ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Cooking of punjab ਤੇ ਸਵਾਗਤ ਆ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਤੁਹਾਡੇ ਨਾਲ ਵੈਜ ਦਹੀਂ ਵਾਲੇ ਸੈਂਡਵਿਚ ਦੀ ਰੈਸਪੀ ਬਣਾ ਕੇ ਸ਼ੇਅਰ ਕਰਾਂਗੇ। ਇਹ ਸੈਂਡਵਿਚ ਤੁਸੀਂ ਬੱਚਿਆਂ ਦੇ ਟਿਫਨ ਵਿੱਚ ਵੀ ਬਣਾ ਕੇ ਪਾ ਸਕਦੇ ਹੋ, ਖਾਣ ਵਿੱਚ ਬਹੁਤ ਹੀ ਟੇਸਟੀ ਲੱਗਦੇ ਹਨ। ਇੱਧਰ ਸੈਂਡਵਿਚ ਬਣਾਉਣ ਲਈ ਮੈਂ ਕੁਝ ਸਬਜ਼ੀਆਂ ਲੈ ਲਈਆਂ। ਇੱਕ ਮੈਂ ਮੀਡੀਅਮ ਸਾਈਜ਼ ਦਾ ਲਾਲ ਟਮਾਟਰ ਲੈ ਲਿਆ, ਇੱਕ ਮੈਂ ਪਿਆਜ਼ ਲੈ ਲਿਆ, ਅੱਧਾ ਫੁੱਲ ਮੈਂ ਪੱਤਾ ਗੋਭੀ ਦਾ ਲੈ ਲਿਆ, ਇੱਕ ਗਾਜਰ, ਥੋੜ੍ਹਾ ਜਿਹਾ ਧਨੀਆ। ਤੁਸੀਂ ਕੋਈ ਵੀ ਆਪਣੇ ਮਨਪਸੰਦ ਦੀ ਸਬਜ਼ੀ ਲੈ ਸਕਦੇ ਹੋ। ਮੈਂ ਸਬਜ਼ੀਆਂ ਨੂੰ ਬਰੀਕ ਬਰੀਕ ਕੱਟ ਲਵਾਂਗੀ। ਸਾਰੀਆਂ ਸਬਜ਼ੀਆਂ ਨੂੰ ਮੈਂ ਬਰੀਕ ਬਰੀਕ ਕਰ ਦੇਣਾ ਕੱਟ ਲਿਆ ਸੀ। ਤੁਸੀਂ ਸਬਜ਼ੀਆਂ ਨੂੰ ਚੌਪਰ ਵਿੱਚ ਚੌਪ ਵੀ ਕਰ ਸਕਦੇ ਹੋ ਜਾਂ ਕੱਦੂਕਸ਼ ਵੀ ਕਰ ਸਕਦੇ ਹੋ। ਮੈਂ ਦੋ ਹਰੀਆਂ ਮਿਰਚਾਂ ਲਈਆਂ ਨੇ, ਇਸ ਨੂੰ ਮੈਂ ਬਰੀਕ ਕੱਟ ਲਿਆ ਅਤੇ ਪਿਆਜ਼ ਤੁਸੀਂ ਆਪਣੇ ਹਿਸਾਬ ਨਾਲ ਜੇ ਤੁਹਾਨੂੰ ਪਸੰਦ ਆ ਸਟਫਿੰਗ ਵਿੱਚ ਪਾ ਸਕਦੇ ਹੋ, ਨਹੀਂ ਪਿਆਜ਼ ਨੂੰ ਸਕਿੱਪ ਵੀ ਕਰ ਸਕਦੇ ਹੋ। ਹੁਣ ਸਾਰੀਆਂ ਸਬਜ਼ੀਆਂ ਨੂੰ ਮੈਂ ਕੱਟ ਕੇ ਤਿਆਰ ਕਰ ਲਿਆ ਸੀ। ਤੁਸੀਂ ਆਪਣੇ ਮਨਪਸੰਦ ਦੀਆਂ ਕੋਈ ਵੀ ਸਬਜ਼ੀਆਂ ਐਡ ਕਰ ਸਕਦੇ ਹੋ ਇਸ ਵਿੱਚ। ਹੁਣ ਮੈਂ ਇੱਕ ਕੌਲੀ ਦਹੀਂ ਦੀ ਲਈ ਸੀ। ਦਹੀਂ ਨੂੰ ਮੈਂ ਛੰਨੀ ਵਿੱਚ ਪਾ ਕੇ ਰੱਖ ਦਿੱਤਾ ਤਾਂ ਜੋ ਦਹੀਂ ਦਾ ਸਾਰਾ ਪਾਣੀ ਨਿਚੜ ਜਾਵੇ। ਇਸ ਤਰ੍ਹਾਂ ਦਹੀਂ ਆਪਣਾ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਜਾਂਦਾ ਹੈ। ਦਹੀਂ ਨੂੰ ਮੈਂ ਇੱਕ ਡੋਂਗੇ ਵਿੱਚ ਕੱਢ ਲਿਆ। ਹੁਣ ਇਸ ਵਿੱਚ ਸਾਰੀਆਂ ਕੱਟੀਆਂ ਹੋਈਆਂ ਸਬਜ਼ੀਆਂ ਐਡ ਕਰ ਦੇਵਾਂਗੇ। ਤੁਸੀਂ ਜਿੰਨੇ ਸੈਂਡਵਿਚ ਬਣਾਉਣੇ ਉਸ ਦੇ ਹਿਸਾਬ ਨਾਲ ਸਬਜ਼ੀਆਂ ਲੈ ਸਕਦੇ ਹੋ। ਹੁਣ ਮੈਂ ਸਾਰੀ ਸਬਜ਼ੀ ਦਹੀਂ ਵਿੱਚ ਪਾ ਦਿੱਤੀ। ਹੁਣ ਇਸ ਵਿੱਚ ਅੱਧਾ ਚਮਚ ਮੈਂ ਚਾਟ ਮਸਾਲੇ ਦਾ ਪਾਵਾਂਗੀ ਚਟਪਟੇ ਜਿਹੇ ਫਲੇਵਰ ਲਈ। ਅੱਧਾ ਚਮਚ ਇਸ ਵਿੱਚ ਮੈਂ ਕਾਲੀ ਮਿਰਚ ਪਾਊਡਰ ਦਾ ਪਾਵਾਂਗੀ ਅਤੇ ਅੱਧਾ ਚਮਚ ਇਸ ਵਿੱਚ ਮੈਂ ਨਮਕ ਦਾ ਪਾਵਾਂਗੀ। ਨਮਕ ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਐਡ ਕਰ ਸਕਦੇ ਹੋ। ਹੁਣ ਇਸ ਵਿੱਚ ਮੈਂ 2 ਚਮਚ ਟਮਾਟੋ ਕੈਚਅਪ ਦੇ ਪਾਵਾਂਗੇ। ਟਮਾਟੋ ਕੈਚਅਪ ਪਾਉਣ ਨਾਲ ਸਟਫਿੰਗ ਆਪਣੀ ਬਹੁਤ ਹੀ ਚਟਪਟੀ ਜਿਹੀ ਬਣ ਕੇ ਤਿਆਰ ਹੋਵੇਗੀ। ਤੁਸੀਂ ਇਸ ਵਿੱਚ ਕੋਈ ਵੀ ਮਿਓਨੀਸ ਜਾਂ ਐਕਸਟਰਾ ਮਸਾਲੇ ਪਾ ਸਕਦੇ ਹੋ ਆਪਣੇ ਮਨਪਸੰਦ ਦੇ। ਹੁਣ ਚੰਗੀ ਤਰ੍ਹਾਂ ਇਸ ਨੂੰ ਮੈਂ ਦਹੀਂ ਵਿੱਚ ਸਾਰੀਆਂ ਸਬਜ਼ੀਆਂ ਨੂੰ ਮਿਕਸ ਕਰ ਲਵਾਂਗੀ। ਸਾਰੀਆਂ ਸਬਜ਼ੀਆਂ ਨੂੰ ਮੈਂ ਦਹੀਂ ਵਿੱਚ ਮਿਕਸ ਕਰ ਲਿਆ। ਸਟਫਿੰਗ ਆਪਣੀ ਬਹੁਤ ਹੀ ਵਧੀਆ ਚਟਪਟੀ ਜਿਹੀ ਬਣ ਕੇ ਤਿਆਰ ਹੋਈ ਸੀ। ਹੁਣ ਮੈਂ ਸੈਂਡਵਿਚ ਬਣਾ ਲਵਾਂਗੀ। ਇੱਧਰ ਮੈਂ ਵਾਈਟ ਬ੍ਰੈਡ ਲੈ ਲਏ, ਤੁਸੀਂ ਬਰਾਊਨ ਬ੍ਰੈਡ ਵੀ ਲੈ ਸਕਦੇ ਹੋ ਸੈਂਡਵਿਚ ਬਣਾਉਣ ਲਈ। ਜੇਕਰ ਤੁਸੀਂ ਇਸ ਦੀਆਂ ਸਾਈਡਾਂ ਕੱਟਣੀਆਂ ਚਾਹੁੰਦੇ ਹੋ, ਕੱਟ ਸਕਦੇ ਹੋ ਬ੍ਰੈਡ ਦੀਆਂ, ਪਰ ਮੈਂ ਇਸ ਨੂੰ ਇਸੇ ਤਰ੍ਹਾਂ ਬਣਾਵਾਂਗੀ। ਇੱਧਰ ਮੈਂ ਇੱਕ ਕੌਲੀ ਵਿੱਚ ਗ੍ਰੀਨ ਚਟਨੀ ਲੈ ਲਈ ਸੀ, ਇੱਕ 'ਚ ਮੈਂ ਟਮਾਟੋ ਕੈਚਅਪ। ਇਹ ਗ੍ਰੀਨ ਚਟਨੀ ਦੀ ਰੈਸਪੀ ਤੁਸੀਂ ਮੇਰੇ ਚੈਨਲ 'ਤੇ ਜਾ ਕੇ ਦੇਖ ਸਕਦੇ ਹੋ। ਹੁਣ ਮੈਂ ਇੱਕ ਉੱਪਰ ਟਮਾਟੋ ਕੈਚਅਪ ਲਗਾ ਲਈ ਅਤੇ ਇੱਕ 'ਤੇ ਗ੍ਰੀਨ ਚਟਨੀ। ਹੁਣ ਇਸ ਵਿੱਚ ਮੈਂ ਸਟਫਿੰਗ ਭਰ ਕੇ ਚੰਗੀ ਤਰ੍ਹਾਂ ਇਸ ਨੂੰ ਦੂਸਰੇ ਬ੍ਰੈਡ ਨਾਲ ਉੱਪਰੋਂ ਬੰਦ ਕਰ ਦੇਵਾਂਗੇ। ਇਸ ਤਰ੍ਹਾਂ ਸੈਂਡਵਿਚ ਆਪਣਾ ਬਹੁਤ ਹੀ ਚਟਪਟਾ ਜਿਹਾ ਬਣ ਕੇ ਤਿਆਰ ਹੁੰਦਾ ਹੈ ਅਤੇ ਬਹੁਤ ਖਾਣ ਵਿੱਚ ਟੇਸਟੀ ਲੱਗਦਾ ਹੈ। ਹੁਣ ਸਾਰੇ ਸੈਂਡਵਿਚ ਮੈਂ ਬਣਾ ਲਏ ਸੀ। ਇੱਧਰ ਗੈਸ 'ਤੇ ਮੈਂ ਤਵਾ ਰੱਖ ਲਿਆ, ਤਵੇ ਨੂੰ ਚੰਗੀ ਤਰ੍ਹਾਂ ਗਰਮ ਕਰ ਲਿਆ। ਹੁਣ ਇਸ ਉੱਪਰ ਬਟਰ ਲਗਾ ਲਵਾਂਗੇ। ਤੁਸੀਂ ਕੋਈ ਵੀ ਘਿਓ ਜਾਂ ਰਿਫਾਈਨਡ ਆਇਲ ਲੈ ਸਕਦੇ ਹੋ। ਜੇਕਰ ਤੁਸੀਂ ਹੈਲਥ ਕੌਨਸ਼ੀਅਸ ਹੋ ਤਾਂ ਤੁਸੀਂ ਬਟਰ ਜਾਂ ਘਿਓ ਨੂੰ ਸਕਿੱਪ ਵੀ ਕਰ ਸਕਦੇ ਹੋ। ਹੁਣ ਇਸ ਉੱਪਰ ਮੈਂ ਬ੍ਰੈਡ ਨੂੰ ਰੱਖ ਦੇਵਾਂਗੀ। ਮੈਂ ਇੱਕ ਵਾਰ 'ਚ ਦੋ ਬ੍ਰੈਡ ਰੱਖ ਰਹੀ ਹਾਂ, ਤੁਸੀਂ ਆਪਣੇ ਹਿਸਾਬ ਨਾਲ ਇਸ ਉੱਪਰ ਬ੍ਰੈਡ ਨੂੰ ਸੇਕ ਸਕਦੇ ਹੋ। ਚੰਗੀ ਤਰ੍ਹਾਂ ਇਸ ਨੂੰ ਮੈਂ ਦਬਾ ਦਬਾ ਕੇ 1-1.5 ਮਿੰਟ ਲਈ ਨੀਚੇ ਤੋਂ ਸੇਕ ਲਵਾਂਗੇ। ਹੁਣ ਇਸ ਦੀ ਸਾਈਡ ਚੇਂਜ ਮੈਂ ਕਰ ਦੇਵਾਂਗੀ। ਇਸ ਨੂੰ 1-1.5 ਮਿੰਟ ਹੋ ਗਿਆ ਨੀਚੇ ਤੋਂ ਸੇਕਦੇ ਨੂੰ। ਹੁਣ ਇਸ ਦੀ ਮੈਂ ਦੂਸਰੀ ਸਾਈਡ ਵੀ ਚੰਗੀ ਤਰ੍ਹਾਂ ਕ੍ਰਿਸਪੀ ਜਿਹੀ ਕਰ ਲਵਾਂਗੀ। ਗੈਸ ਦੀ ਫਲੇਮ ਮੈਂ ਮੀਡੀਅਮ ਰੱਖੀ ਹੈ। ਮੀਡੀਅਮ ਫਲੇਮ 'ਤੇ ਚੰਗੀ ਤਰ੍ਹਾਂ ਬ੍ਰੈਡ ਨੂੰ ਮੈਂ 1-1.5 ਮਿੰਟ ਲਈ ਨੀਚੇ ਤੋਂ ਸੇਕ ਲਵਾਂਗੀ। ਇੱਧਰ ਆਪਣੇ ਦੋਹੇ ਸੈਂਡਵਿਚ ਚੰਗੀ ਤਰ੍ਹਾਂ ਸੇਕ ਕੇ ਤਿਆਰ ਹੈ। ਤੁਸੀਂ ਇਸ ਨੂੰ ਆਪਣੇ ਹਿਸਾਬ ਨਾਲ ਕ੍ਰਿਸਪੀ ਰੱਖ ਸਕਦੇ ਹੋ, ਜਿੰਨਾ ਤੁਹਾਨੂੰ ਕ੍ਰਿਸਪੀ ਖਾਣਾ ਪਸੰਦ ਹੈ। ਹੁਣ ਮੈਂ ਬ੍ਰੈਡਾਂ ਨੂੰ ਚੰਗੀ ਤਰ੍ਹਾਂ ਕ੍ਰਿਸਪੀ ਕਰ ਲਿਆ ਸੀ। ਹੁਣ ਇਸ ਨੂੰ ਮੈਂ ਇੱਕ ਪਲੇਟ ਵਿੱਚ ਕੱਢ ਲਵਾਂਗੀ। ਇਸੇ ਤਰ੍ਹਾਂ ਮੈਂ ਦੂਸਰੇ ਸੈਂਡਵਿਚ ਵੀ ਸੇਕ ਕੇ ਤਿਆਰ ਕਰਾਂਗੀ। ਮੈਂ ਦੁਬਾਰਾ ਤੋਂ ਇਸ ਤਵੇ ਉੱਪਰ ਬਟਰ ਲਗਾ ਲਵਾਂਗੀ। ਹੁਣ ਇਸ ਉੱਪਰ ਮੈਂ ਦੋ ਬ੍ਰੈਡ ਰੱਖ ਦੇਵਾਂਗੀ। ਇਹਨਾਂ ਨੂੰ ਵੀ ਮੈਂ ਉਸੇ ਤਰ੍ਹਾਂ ਦੋਹਾਂ ਪਾਸੇ ਤੋਂ ਕ੍ਰਿਸਪੀ ਜੇ ਕਰ ਲਵਾਂਗੀ। ਇਸ ਤਰ੍ਹਾਂ ਆਸਾਨੀ ਨਾਲ ਘਰ ਵਿੱਚ ਸੈਂਡਵਿਚ ਬਣ ਕੇ ਤਿਆਰ ਹੋ ਜਾਂਦੇ ਹਨ। ਹੁਣ ਇਸ ਨੂੰ ਵੀ ਮੈਂ 1-1.5 ਮਿੰਟ ਲਈ ਸੇਕ ਲਿਆ। ਹੁਣ ਇਸ ਦੀ ਸਾਈਡ ਚੇਂਜ ਕਰਕੇ ਇਸ ਨੂੰ ਦੂਸਰੀ ਸਾਈਡ ਤੋਂ ਵੀ ਚੰਗੀ ਤਰ੍ਹਾਂ ਸੇਕ ਲਵਾਂਗੇ, ਤਾਂ ਜੋ ਬ੍ਰੈਡ ਆਪਣੇ ਚੰਗੀ ਤਰ੍ਹਾਂ ਕ੍ਰਿਸਪੀ ਜੇ ਹੋ ਜਾਣ। ਹੁਣ ਇਸ ਨੂੰ ਮੈਂ ਦੋਹਾਂ ਸਾਈਡਾਂ ਤੋਂ ਥੋੜ੍ਹਾ ਥੋੜ੍ਹਾ ਬਟਰ ਲਗਾ ਦਿੱਤਾ ਸੀ। ਬਟਰ ਨੂੰ ਮੈਂ ਕੌਲੀ ਵਿੱਚ ਪਿਘਲਾ ਲਿਆ ਸੀ। ਤੁਸੀਂ ਇਸ ਨੂੰ ਬਰੱਸ਼ ਨਾਲ ਵੀ ਲਗਾ ਸਕਦੇ ਹੋ ਇਸ ਉੱਪਰ। ਹੁਣ ਮੈਂ ਇੱਕ ਤੁਹਾਡੇ ਨਾਲ ਦੂਸਰਾ ਤਰੀਕਾ ਸ਼ੇਅਰ ਕਰਾਂਗੀ। ਇੱਧਰ ਮੈਂ ਸੈਂਡਵਿਚ ਮੇਕਰ ਲੈ ਲਿਆ। ਜੇਕਰ ਤੁਹਾਡੇ ਕੋਲ ਹੈਗਾ, ਤੁਸੀਂ ਲੈ ਸਕਦੇ ਹੋ, ਨਹੀਂ ਤੁਸੀਂ ਤਵੇ 'ਤੇ ਵੀ ਬਣਾ ਸਕਦੇ ਹੋ। ਹੁਣ ਮੈਂ ਇਸ ਨੂੰ ਚੰਗੀ ਤਰ੍ਹਾਂ ਗਰਮ ਕਰ ਲਿਆ ਸੀ। ਹੁਣ ਇਸ ਵਿੱਚ ਮੈਂ ਦੋ ਬ੍ਰੈਡ ਰੱਖ ਦੇਵਾਂਗੀ। ਉੱਪਰ ਦੀ ਮੈਂ ਇਸ ਦੇ ਉੱਤੇ ਥੋੜ੍ਹਾ ਜਿਹਾ ਬਟਰ ਲਗਾ ਲਵਾਂਗੀ। ਇਸ ਤਰ੍ਹਾਂ ਬਟਰ ਲਾਉਣ ਨਾਲ ਸੈਂਡਵਿਚ ਆਪਣੇ ਬਹੁਤ ਹੀ ਕ੍ਰਿਸਪੀ ਜਿਹੇ ਬਣ ਜਾਂਦੇ ਹਨ। ਤੁਸੀਂ ਬਗੈਰ ਇਸ ਉੱਪਰ ਬਟਰ ਲਗਾਏ ਵੀ ਇਸ ਤਰ੍ਹਾਂ ਵੀ ਸੈਂਡਵਿਚ ਬਣਾ ਸਕਦੇ ਹੋ। ਹੁਣ ਚੰਗੀ ਤਰ੍ਹਾਂ ਇਸ ਨੂੰ ਮੈਂ ਬੰਦ ਕਰ ਦੇਵਾਂਗੀ। ਇਹ ਆਪਣੇ ਆਪ ਬੰਦ ਹੋ ਜਾਂਦਾ ਹੈ ਜਦੋਂ ਸੈਂਡਵਿਚ ਆਪਣਾ ਚੰਗੀ ਤਰ੍ਹਾਂ ਗ੍ਰਿਲ ਹੋ ਜਾਂਦਾ ਹੈ। ਹੁਣ ਸੈਂਡਵਿਚ ਮੇਕਰ ਬੰਦ ਹੋ ਗਿਆ। ਹੁਣ ਮੈਂ ਇਸ ਨੂੰ ਖੋਲ੍ਹ ਕੇ ਬ੍ਰੈਡਾਂ ਨੂੰ ਬਾਹਰ ਕੱਢ ਲਵਾਂਗੇ। ਬਹੁਤ ਹੀ ਵਧੀਆ ਕ੍ਰਿਸਪੀ ਬਣ ਕੇ ਆਪਣੇ ਸੈਂਡਵਿਚ ਤਿਆਰ ਹੋਏ ਸੀ। ਹੁਣ ਮੈਂ ਸੈਂਡਵਿਚ ਨੂੰ ਸਾਰਿਆਂ ਨੂੰ ਇਸੇ ਤਰ੍ਹਾਂ ਬਣਾ ਲਵਾਂਗੀ। ਸਾਰੇ ਸੈਂਡਵਿਚ ਮੈਂ ਬਣਾ ਲਏ ਸੀ। ਇੱਧਰ ਪਲੇਟ ਮੈਂ ਸਰਵ ਕਰ ਲਈ ਸੀ। ਮੈਂ ਇਸ ਦੀ ਵਿਚਾਲੇ ਤੋਂ ਕਟਿੰਗ ਕਰ ਲਈ। ਸਟਫਿੰਗ ਇਸ ਵਿੱਚ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਸੀ। ਜੇਕਰ ਤੁਹਾਨੂੰ ਮੇਰੇ ਦਹੀਂ ਵਾਲੇ ਸੈਂਡਵਿਚ ਦੀ ਰੈਸਪੀ ਥੋੜ੍ਹੀ ਜਿਹੀ ਵਧੀਆ ਲੱਗੀ, ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।